ਤਕੋ 15 ਸਾਲ ਬਾਅਦ ਫਰੀਦਕੋਟ ਦੇ ਵਿੱਚ ਜਿਹੜਾ ਯੂਰੀਆ ਦਾ ਰਾਹਕ ਲੱਗਿਆ 15 ਸਾਲ ਜਿਹੜੇ ਸਾਡੇ ਕਿਸਾਨ ਸੀ ਸਾਡੇ ਆੜਤੀਏ ਸੀ ਉਹਨਾਂ ਨੂੰ ਵੱਖ-ਵੱਖ ਕਿਸੇ ਨੂੰ ਮੁਕਤ ਸਰ ਕੋਟਕਪੂਰਾ ਦਾ ਹੋਰ ਫਿਰੋਜ਼ਪੁਰ ਵਰਗੇ ਸ਼ਹਿਰਾਂ ਤੋਂ ਜਾ ਕੇ ਜਿਹੜਾ ਉਹ ਰੇ ਲੈ ਕੇ ਆਉਣੀ ਪੈਂਦੀ ਸੀ ਤਾਂ ਹੁਣ ਮੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣ ਦੀ ਜਿਹੜੀ ਸੋਚ ਹੈ ਕਿ ਅਸੀਂ ਹਰ ਇੱਕ ਬੰਦੇ ਨੂੰ ਉਦੀ ਬਣਦੀ ਸਹੂਲਤ ਉਹਦੇ ਨੇੜੇ ਤੋਂ ਨੇੜੇ ਦੇਣੀ ਹੈ ਉਹਦੇ ਤਹਿਤ ਫਰੀਦਕੋਟ ਦਾ ਜਿਹੜਾ ਸਾਡਾ 15 ਸਾਲ ਤੋਂ ਬੰਦ ਪਿਆ ਸੀ ਉਹ ਰਹਿਕ ਖੁਲਾਇਆ ਤੇ ਕ੍ਰਿਪਕੋ ਯੂਰੀਆ ਵੱਲੋਂ ਇਹ ਜਿਹੜੀ ਆਈ ਹੈ ਕ੍ਰਿਪਕੋ ਦੇ ਵੀ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਇਹ ਜਿਹੜੀ 60 40 ਦੀ ਰੇਸ਼ੋ ਦੇ ਅਨਸਾਰ ਜੋ ਪੰਜਾਬ ਸਰਕਾਰ ਦੀ ਹੈ 60% ਸਾਡੇ ਜਿਹੜੀਆਂ ਸੁਸਾਇਟੀਆਂ ਨੇ ਉਹਨਾਂ ਦੇ ਵਿੱਚ ਜਾਣੀਆਂ ਜਿਹੜੀ ਸਿੱਧੀ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਲੈਣੀਆਂ ਤੇ 40% ਸਾਡੇ ਜਿਹੜੇ ਆੜਤੀਏ ਵੀਰ ਆ ਵਪਾਰੀ ਵੀਰ ਆ ਉਹ ਕਿਉਂਕਿ ਉਹਨਾਂ ਨਾਲ ਵੀ ਕਿਸਾਨ ਜਿਹੜੇ ਵੱਡੀ ਮਾਤਰਾ ਜੁੜੇ ਹੋਏ ਆ ਉਹਨਾਂ ਦਾ ਜਿਹੜਾ ਹਿੱਸਾ ਉਹਨਾਂ ਨੂੰ ਦਿੱਤਾ ਜਾਊਗਾ ਸਾਰਿਆਂ ਨੂੰ ਜਿੰਨੀ ਜਿੰਨੀ ਉਹਨਾਂ ਦੀ ਮੰਗ ਡਿਮਾਂਡ ਹੈ ਉਹ ਪੂਰੀ ਕੀਤੀ ਜਾਊਗੀ ਔਰ ਪੂਰੀ ਕੀਤੀ ਜਾ ਰਹੀ ਆ ਸੋ ਇਸ ਲਈ ਮੈਂ ਪੰਜਾਬ ਸਰਕਾਰ ਦਾ ਤੇ ਕਰਬਕੋ ਦਾ ਧੰਨਵਾਦ ਕਰਦਾ ਕਿ ਉਹਨੇ ਫਰੀਦਕੋਟ ਨੂੰ ਜਿਹੜਾ ਹੈ 15 ਸਾਲ ਤੋਂ ਰੁਕਿਆ ਹੋਇਆ ਇਹ ਜਿਹੜਾ ਕੰਮ ਹੈ ਸ਼ੁਰੂ ਕਰਕੇ ਸਾਡਾ ਮਾਣ ਵਧਾਇਆ ਔਰ ਸਾਡੇ ਇਲਾਕੇ ਦੇ ਲੋਕਾਂ ਨੂੰ ਸਹੂਲਤ। ਕੋਈ ਬਹੁਤ ਜਲਦ ਆ ਜਿਹੜਾ ਕ੍ਰਿਪਕੋ ਵੱਲੋਂ ਹੀ ਇੱਥੇ ਜਿਹੜਾ ਰੈਕ ਆ ਉਹ ਬਹੁਤ ਛੇਤੀ ਢਾਈ ਦਾ ਲੱਗ ਜਾਊਗਾ। ਕਿਉਂਕਿ ਢਾਈ ਦੀ ਵੀ ਸਾਡੀ ਜਿਹੜੀ ਬਹੁਤ ਡਿਮਾਂਡ ਹੈ। ਉਹਨਾਂ ਵਾਲੇ ਸਮੇਂ 'ਚ ਸਾਡੀ ਜਿਹੜੀ ਆ ਕਣਕ ਵੀਜਨ ਤੋਂ ਪਹਿਲਾਂ ਵੀ ਸਾਨੂੰ ਜਿਹੜੀ ਆ ਉਹ ਕਣਕ ਵੀਜਨ ਲਈ ਢਾਈ ਦੀ ਲੋੜ ਪੈਂਦੀ ਆ। ਸੋ ਹੋਰ ਵੀ ਕਈ ਜਿਵੇਂ ਸਬਜ਼ੀਆਂ ਦਾ, ਹੋਰ ਫਸਲਾਂ ਬੜੀਆਂ ਜਿਨ੍ਹਾਂ ਦੇ ਲਈ ਉਹਦੀ ਜ਼ਰੂਰਤ ਆ। ਤਾਂ ਉਹ ਵੀ ਮੰਗ ਨੂੰ ਜਿਹੜਾ ਅਸੀਂ ਮੰਨਦੇ ਹੋਏ ਕ੍ਰਿਪਕੋ ਨਾਲ ਤਾਲਮਿਲ ਕੀਤਾ ਉਹ ਛੇਤੀ ਜਿਹੜਾ ਉਹਦਾ ਵਿਕ ਰਹਿ ਕਿਤੇ ਵੀ ਘਰਤ ਲੱਕ। ਤੁਹਾਨੂੰ ਇਹ ਇਸ ਵਾਰ ਹੀ ਹੈ ਕਿ ਲਗਾਤਾਰ ਜਦੋਂ ਜਰੂਰ ਇਹ ਲਗਾਤਾਰ ਚਲਦੇ ਰਹਿਣਗੇ ਲਗਾਤਾਰ ਚਲਦੇ ਰਹਿਣਗੇ ਬਹੁਤ ਸਾਰੀਆਂ ਕੁਝ ਟੈਕਨੀਕਲੀ ਫਾਲਟ ਸੀਗੇ ਸਰਕਾਰ ਵੱਲੋਂ ਉਹਨਾਂ ਦਾ ਮਸਲੇ ਦਾ ਹੱਲ ਕੀਤਾ ਹੈ ਕੋਈ ਲੇਬਰ ਦੀ ਸਮੱਸਿਆ ਸੀ ਜਾਂ ਕੋਈ ਸਾਰੀਆਂ ਸਾਡੀਆਂ ਜਿਹੜੀਆਂ ਉਹ ਸਮੱਸਿਆਵਾਂ ਸੀਗੀਆਂ ਅਸੀਂ ਉਹ ਸਾਰੀਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਕੇ ਸਾਰਿਆਂ ਨਾਲ ਬੈਠ ਕੇ ਪ੍ਰਸ਼ਾਸਨ ਨੇ ਪੂਰਾ ਇੱਥੇ ਯੋਗਦਾਨ ਪਾਇਆ ਸਾਰਿਆਂ ਨੇ ਵੱਖਰੇ ਵੱਖਰੇ ਤੌਰ ਤੇ ਆਉਂਦਾ-ਉਂਦਾ ਤੂੰ ਸਾਡੇ ਠੇਕੇਦਾਰ ਜਿਹੜੇ ਲੋਕਲ ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਕਿਉਂਕਿ ਜੇਕਰ ਇੱਥੇ ਟ੍ਰੇਨ ਖੜੀ ਰਹਿੰਦੀ ਹੈ ਤਾਂ ਤਾਂ ਖਰਚਾ ਵੀ ਪੈ ਜਾਂਦਾ ਤੇ ਸਾਰਿਆਂ ਦਾ ਹੀ ਬਰਾਬਰ ਦਾ ਯੋਗਦਾਨ ਹੈ ਤੇ ਕੋਈ ਜਿਹੜੀ ਸਾਡੀ ਲੇਬਰ ਹੈ ਉਹਨਾਂ ਦਾ ਵੀ ਉਹਨਾਂ ਹੀ ਸਾਡੇ ਅੜਤੀ ਸਾਹਿਬਾਨਾਂ ਦਾ ਸਾਡੀਆਂ ਸੁਸਾਇਟੀਆਂ ਦਾ ਔਰ ਖਾਸ ਕਰਕੇ ਕ੍ਰਿਪਕੋ ਦਾ ਜਿਨ੍ਹਾਂ ਨੇ ਸਾਡੇ ਲਈ ਰਹਿ ਕੇ ਸੱਲਾਇਆ ਸਾਰੇ ਰਲ ਮਿਲ ਕੇ ਪੁਰਾਲਾ ਕੀਤਾ ਇਸ ਪਲੇਟ ਦਾ ਬਣਨੇ ਦੇ ਨਾਲ ਉਹ ਏਰੀਆ ਨਾ ਇਸ ਪਲੇਟ ਦਾ ਅਨਡਵੈਲਪਡ ਹੈ ਜਿੱਥੇ ਆਮ ਤੌਰ ਤੇ ਜਿਹੜਾ ਰਕ ਲੱਗਦੇ ਨੇ ਆ ਕਿ ਲੋਡਿੰਗ ਵਾਸਤੇ ਅਨਲੋਡਿੰਗ ਵਾਸਤੇ ਹੁੰਦੇ ਇੱਥੇ ਟਰੱਕਾਂ ਵਾਲਿਆਂ ਨੂੰ ਦਿੱਕਤ ਹੁੰਦੀ ਹੈ ਉੱਥੇ ਲੇਬਰ ਨੂੰ ਵੀ ਕਾਫੀ ਦਿੱਕਤ ਹੁੰਦੀ ਹੈ ਜਦੋਂ ਕਿਤੇ ਬਾਸ਼ ਵਗੈਰਾ ਹੋ ਜਾਂਦੀ ਹੈ ਉਹ ਚੀਜ਼ ਦੇ ਹੱਲ ਦੀ ਕੋਈ ਪੰਜਾਬ ਸਰਕਾਰ ਵੱਲੋਂ ਦੇਖੋ ਇਹ ਜਿਹੜਾ ਹੈ ਰੇਲਵੇ ਤੇ ਅੰਡਰ ਹੈ ਭਾਰਤ ਸਰਕਾਰ ਦੇ ਔਰ ਪਿਛਲੇ ਲੰਬੇ ਸਮੇਂ ਤੋਂ ਕਾਫੀ ਜਦੋਂ ਤੋਂ ਪ੍ਰੋਫੈਸਰ ਸਾਧੂ ਸਿੰਘ ਐਮਪੀ ਹੁੰਦੇ ਸੀ ਉਦੋਂ ਤੋਂ ਹੀ ਅਸੀਂ ਜਿਹੜਾ ਹੈ ਇਹਦੇ ਡਵੈਲਪਮੈਂਟ ਵਾਸਤੇ ਸਰਕਾਰ ਨੂੰ ਪੱਤਰ ਲਿਖਦੇ ਰਹੇ ਹੁਣ ਵੀ ਪਿਛਲੇ ਸਮੇਂ 'ਚ ਜਿਹੜਾ ਹੈ ਜਿਹੜੇ ਸਾਡੇ ਰਾਜ ਸਭਾ ਮੈਂਬਰ ਨੇ ਜਾਂ ਐਮਪੀ ਸਾਹਿਬਾਨ ਨੇ ਉਹਨਾਂ ਨੂੰ ਇਹਦੇ ਬਾਰੇ ਲਿਖ ਕੇ ਭੇਜਿਆ ਕਿ ਛੇਤੀ ਇਹਦਾ ਜਿਹੜਾ ਮਸਲਾ ਹੱਲ ਕਰਵਾਉਣਾ ਹੈ ਪਹਿਲਾਂ ਜੈ ਸ਼੍ਰੀ ਸ਼ਾਮ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਈ ਬੜੀ ਅੱਜ ਖੁਸ਼ੀ ਵੀ ਮਹਿਸੂਸ ਹੋ ਰਹੀ ਹੈ ਮਾਣ ਵੀ ਮਹਿਸੂਸ ਹੋ ਰਿਹਾ ਹੈ ਕਿ ਪਿਛਲੇ 20 ਸਾਲ ਤੋਂ ਜਿਹੜਾ ਕੰਮ ਹੈ ਰੁਕਿਆ ਪਿਆ ਸੀਗਾ ਉਹ ਸਾਡੇ ਐਮਐਲਏ ਸਾਹਿਬ ਦੇ ਆਸ਼ੀਰਵਾਦ ਸਦਕਾ ਪੰਜਾਬ ਸਰਕਾਰ ਦੇ ਸਾਡੇ ਮਾਨ ਸਾਹਿਬ ਦੀ ਕਿਰਪਾ ਸਰਕਾਰ ਜਦ ਅਸੀਂ ਇੱਥੇ ਰਹਿ ਕੇ ਫਰੀਦਕੋਟ ਹੈਂਡਲ ਕਰ ਰਹੇ ਹਾਂ ਯੂਰੀਆ ਦਾ ਫਰੀਦਕੋਟ ਵਾਲਿਆਂ ਦੀ ਸਾਡੇ ਡੀਲਰਾਂ ਦੀ ਸਾਡੇ ਕਿਸਾਨਾਂ ਦੀ ਬੜੀ ਜ਼ੋਰ ਡਿਮਾਂਡ ਸੀਗੀ ਇਹ ਫਰੀਦਕੋਟ ਰੈਕ ਲੱਗੇ ਕਿਉਂਕਿ ਜਦੋਂ ਰੈਕ ਸਾਡਾ ਕੋਟਪੂਰੇ ਜਾਂ ਮੁਕਸਰ ਲੱਗਦਾ ਸੀ ਤਾਂ ਸਾਨੂੰ ਖਾਦ ਵੰਡਵੀਂ ਮਿਲਦੀ ਸੀ ਕੋਈ ਸੀ ਇੱਥੇ حساب ਪੂਰਾ ਨਹੀਂ ਕਰ ਪਾਉਂਦੇ ਸੀ ਉਹਨਾਂ ਦਾ ਹੁਣ ਸਾਡੇ ਕੋਲੇ ਆਪਦਾ ਰੈਕ ਫਰੀਦਕੋਟ ਲੱਗਿਆ ਤੇ ਇਸ ਕਰਕੇ ਜੋ ਫਰੀਦਕੋਟ ਖਾਦ ਦੀ ਕਿੱਲਤ ਆਉਂਦੀ ਸੀ ਉਹ ਖਤਮ ਹੋ ਜੂਗੀ ਤੇ ਹੋਰ ਮੈਂ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ 31 ਲੱਖ ਟਨ ਦਾ ਡੀਏਪੀ ਦਾ ਵੀ ਕੰਟਰੈਕਟ ਹੋ ਚੁੱਕਿਆ ਹੈ ਸਰਕਾਰ ਦਾ ਤਾਂ ਸੋ ਜਲਦੀ ਤੋਂ ਜਲਦੀ ਆਪਾਂ ਡੀਏਪੀ ਦਾ ਰੈਕ ਦਾ ਖਾਦ ਵੀ ਇੱਥੇ ਫਰੀਦਕੋਟ ਹੀ ਤਾਗੇ ਆਉਣ ਵਾਲੇ ਕਣਕ ਦੇ ਸੀਜ਼ਨ 'ਚ ਆਪਾਂ ਨੂੰ ਡੀਏਪੀ ਦੀ ਕੋਈ ਕਿੱਲਤ ਨਾ ਆਵੇ ਧੰਨਵਾਦ